ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਸ਼ਹਿਰ ਫਰੀਦਕੋਟ ਦੇ ਵਿੱਚੋਂ ਬਾਈ ਪ੍ਰਦੀਪ ਦੇ ਘਰੋਂ, ਤੇ ਕੋਠੇ ਰੋਡ ਰਹਿ ਜਾਂਦੇ ਦੋਸਤੋ, ਚਹਿਲ ਰੋਡ ਦੇ ਉੱਤੇ, ਸ਼ਹਿਰੋਂ ਬਾਹਰ ਬਾਹਰ ਆ ਦੋਸਤੋ। ਤੇ ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਦੋ ਨਗ ਆ ਦੋਸਤੋ, ਦੋਨਾਂ ਦੀ ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਪ੍ਰਦੀਪ ਤੋਂ ਲੈ ਲੈਂਦੇ ਆ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਬਾਈ?
ਵਧੀਆ ਜੀ।
ਠੀਕ ਆ ਬਾਈ ਪ੍ਰਦੀਪ, ਇੱਕ ਵਾਰੀ ਆਪਣਾ ਨੰਬਰ ਦੱਸ ਦੀਂ।
70095 34765।
ਠੀਕ ਆ, ਅੱਜ ਦੋ ਨਗ ਆ ਬਾਈ?
ਹਾਂਜੀ ਵੀਰੇ।
ਠੀਕ ਆ, ਦੋਨੇ ਗੱਭਣਾ ਬਾਈ?
ਦੋਵੇਂ ਗੱਭਣਾ, ਇੱਕ ਆ ਦੂਜਾ ਸੂਆ ਵੀਰੇ, ਉਹ ਪਹਿਲਾ ਸੂਆ।
ਠੀਕ ਆ। ਤੇ ਬਈ ਦੂਜੇ ਸੂਏ ਦੀ ਗੱਲ ਕਰ ਲਈਏ, ਕਿੰਨੇ ਦਿਨ ਲੈ ਜੂਗੀ?
ਇਹ 10 ਤੋਂ 12 ਦਿਨ ਲੈ ਜੂ ਵੀਰੇ, 10 ਕੁ ਦਿਨ ਤੱਕ।
10 ਦਿਨਾਂ ਦੀ ਕੱਚੇ ਲਗਭਗ।
ਹਾਂਜੀ।
ਠੀਕ ਆ, ਪਹਿਲੇ ਸੂਏ ਦਾ ਕੋਈ ਦੁੱਧ ਰਿਕਾਰਡ ਬਈ ਜਾਂ ਕੋਈ ਐਗਤੀ ਅਨੁਮਾਨ ਹੋਵੇ, ਕਿੰਨਾ ਕੁ ਪਾ ਦੂਗੀ?
ਵੀਰੇ ਮਤਲਬ ਕਿ ਉਹ ਤਾਂ ਹੁਣ ਗੱਭਣਾ ਆਪਾਂ ਕਹਿ ਦਾਂਗੇ ਵੀ 25 ਦੇ ਦੂ, 28 ਦੇ ਦੂਗੀ, ਹਨਾ।
ਹਾਂ ਜੀ।
ਵੀ ਇਹ ਅੱਜ ਦੇ ਟਾਈਮ ਤੱਕ ਗੱਭਣਾ ਤਿਆਰ ਆ।
ਠੀਕ ਆ।
ਮਤਲਬ ਕਿ ਜਦੋਂ ਹੁਣ ਦੁੱਧ ਚਵਾਈ ਤੇ ਉਦੋਂ ਜਿੰਨਾ ਮਰਜ਼ੀ ਕਹਿ ਦਈਏ, ਘੱਟੋ ਘੱਟ 20 20 22 22 ਕਿਲੋ ਦੁੱਧ ਬੰਦਾ ਮੰਨ ਕੇ ਲੈ।
ਠੀਕ ਆ, ਜਾਣੀ ਕੱਦ ਕਾਠ ਦੇ ਵਿੱਚ ਵੀ ਸੋਹਣੀਆਂ ਵਹਿੜਾਂ ਦੋਵੇਂ।
ਹਾਂ, ਵੱਡੀਆਂ ਵਹਿੜਾਂ ਵੀਰੇ, ਨਿੱਕੀਆਂ ਨਿੱਕੀਆਂ, ਫੁੱਲ ਕੱਦ ਆ।
ਠੀਕ ਠੀਕ ਆ। ਲਓ ਵੀ ਸੋਹਣੇ ਕੱਦ ਕਾਠ ਵਾਲੀਆਂ, ਸੀਲ ਸਾਊ ਆ, ਵੇਖ ਸਕਦੇ ਆ। ਖੜਨੀ ਖੁੜਨੀ ਚੰਗੀ ਆ ਦੋਸਤੋ। ਬਾਕੀ ਰੀੜ੍ਹ ਦੀ ਹੱਡੀ ਦੀ ਗੱਲ ਕਰੋਗੇ ਨਾ ਦੋਸਤੋ, ਬਹੁਤ ਸੋਹਣੀ ਸਿੱਧੀ ਆ ਦੋਸਤੋ, ਬਿਲਕੁਲ ਸੋਹਣਾ ਦੋਸਤੋ ਬਾਡੀ ਸਟਰਕਚਰ ਹੈਗਾ ਵਹਿੜ ਦਾ। ਹਵਾਨਾ ਤੁਹਾਨੂੰ ਵਿਖਾ ਦਿੰਨੇ ਆ ਦੋਸਤੋ, ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਬਾਈਆਂ ਦਾ 10 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣਾ। ਢਿੱਲ ਵੇਖੋਗੇ ਨਾ ਦੋਸਤੋ, ਅਨੁਮਾਨ ਤੁਹਾਨੂੰ ਹੋ ਜਾਣਾ, ਢਿੱਲ ਕਾਫੀ ਪਈ ਆ ਹਵਾਨੇ ਦੇ ਵਿੱਚ। ਤੇ ਥਣ ਵੀ ਦੋਸਤੋ ਕਰਮ ਵਾਲੀ ਦਾ ਸੋਹਣਾ ਦੋਸਤੋ, ਜੇ ਗੱਲ ਕਰੀਏ ਹੱਥੀਂ ਚਵਾਈ ਵਾਲਾ ਥਣ ਲੱਗਿਆ ਦੋਸਤੋ ਸੋਹਣਾ।
ਸੀਲ ਠੰਡੀ
ਤੇ ਗੈਪ ਗੂਬ ਵੀ ਦੋਸਤੋ ਸੋਹਣਾ ਵੇਖ ਸਕਦੇ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ ਹੋਇਆ, ਫਿਕਸ ਜਾਈ, ਕੋਈ ਦੋਸਤੋ ਟੁੱਟਮਾ ਨਹੀਂ, ਕੋਈ ਫੋਟ ਛਾਂਗ ਨਹੀਂ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਦੋਸਤੋ ਸੋਹਣੇ ਕੱਦ ਕਾਠ ਦੇ ਵਿੱਚ ਆ, ਵੇਲ ਵੂਲ ਚੰਗੀ ਆ, ਦੇਖ ਸਕਦੇ ਆ। ਤੇ ਤੋਰ
22 ਤੋਂ 25 ਕਿਲੋ ਦੁੱਧ ਬੜੇ ਆਰਾਮ ਨਾਲ ਦੇਣਗੀਆਂ ਬਾਈ, ਮਤਲਬ ਕਿ ਕਹਿਣ ਦੀਆਂ ਗੱਲਾਂ ਨਹੀਂ ਗੀਆਂ, ਵੀ ਗਾਂ ਦਾ ਸਟਰਕਚਰ ਹੀ ਨਹੀਂ ਹੁੰਦਾ ਆਪਾਂ ਨੂੰ।
ਠੀਕ ਠੀਕ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਤੇ ਬਾਕੀ ਲੈਨੇ ਆਪਾਂ ਪਹਿਲਾ ਜਾਂ ਦੂਜਾ ਸੂਆ ਵਹਿੜ ਵਾਂਗੀ ਆ ਬਾਈ, ਵੀ ਤੀਜਾ ਸੂਆ ਗਾਂ ਨਹੀਂ ਲੈਂਦੇ।
ਠੀਕ ਆ, ਵੀ ਜਿਹੜੀ ਅਗਲੇ ਦੇ ਘਰੇ ਕੋਈ ਦੋ ਸੂਏ ਖੁੱਲਾ ਦੁੱਧ ਪਿਆ ਵੀ ਜਾਵੇ।
ਹਾਂ, ਬਾਕੀ ਵੀ ਜੇ ਪਹਿਲੇ ਦੂਜੇ ਸੂਏ ਦੇ ਤਾਂ ਵੀਰੇ ਰੁਪਈਏ ਲੱਗਣੇ ਲੱਗਣੇ ਆ, ਵੀ ਪੰਜ ਮਹਿੰਗੀ ਵੀ ਲੈ ਲਾਂਗੇ, ਉਹ ਵਿਕ ਜਾਂਦੀ ਆ, ਦੁੱਖ ਦੀ ਨਹੀਂ ਗੀ।
ਹਾਂ, ਸਹੀ ਗੱਲ, ਸਹੀ ਗੱਲ ਆ, ਸਹੀ ਗੱਲ। ਬਾਕੀ ਸੀਲ ਸਾਊ ਦੀ ਗੱਲ ਕਰੀਏ ਨਾ, ਸੀਲ ਸਾਊ ਆ ਦੋਸਤੋ, ਕੋਈ ਦੋਸਤੋ ਗਰਮ ਨਹੀਂ ਗਾਂ, ਵੇਖ ਸਕਦੇ ਆ। ਥੋੜਾ ਜਿਹਾ ਕ੍ਰਾਸ ਅੰਗ ਆ ਵੀ ਗਰਮੀ ਘੱਟ ਬਣਾਊਗੀ ਇਹਦਾ ਮਤਲਬ। ਤੇ ਹਵਾਨਾ ਦੋਸਤੋ ਕਰਮ ਵਾਲੀ ਨੇ ਹੁਣ ਵੀ ਸੋਹਣਾ ਤਿਆਰ ਕੀਤਾ। ਬਾਕੀ ਦੋਸਤੋ 10 ਦਿਨ ਨਾਲ ਜਾਂਦੀ ਹੈ ਤਾਂ ਅਨੁਮਾਨ ਆ ਵੀ ਹਵਾਨਾ ਨੇ ਬਹੁਤ ਸੋਹਣਾ ਤਿਆਰ ਕਰ ਜਾਣਾ। ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਪ੍ਰਦੀਪ, ਇੱਕ ਵਾਰੀ ਖੋਲ ਲਈ। ਸੋਹਣੇ ਕੱਦ ਕਾਠ ਵਾਲੀਆਂ ਵਹਿੜਾਂ ਦੋਸਤੋ, ਵੇਲ ਵੂਲ ਚੰਗੀ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਇਹਨੇ ਸੋਹਣਾ ਤਿਆਰ ਕੀਤਾ ਹੋਇਆ। ਕੱਦ ਤੁਹਾਨੂੰ ਅਨੁਮਾਨ ਹੋ ਜਾਣਾ ਦੋਸਤੋ, ਬਾਈ ਪ੍ਰਦੀਪ ਅੱਗੇ ਤੁਰਿਆ ਜਾਂਦਾ ਤੇ ਦੋਸਤੋ ਬਰੋਬਰ ਆਉਂਦੀ ਹੈ ਵਹਿੜ, ਵੇਖ ਸਕਦੇ ਆ। ਦੂਜਾ ਸੂਆ ਹੀ ਸੂੰਦੀ ਆ, ਅਨੁਮਾਨ ਆ ਵੀ 20 ਤੋਂ 22 ਲੀਟਰ ਇਹਨੇ ਖੁੱਲਾ ਦੁੱਧ ਪਿਆਉਣਾ।
ਸੀਲ ਠੰਡੇ ਬਾਈ ਇਹ ਜੀ ਆ।
ਬਾਕੀ ਸੀਲ ਸਾਊ ਦੀ ਗੱਲ ਕਰੀਏ ਨਾ, ਵੇਖ ਸਕਦੇ ਆ ਬਾਈ ਨੇ ਰੱਸਾ ਛੱਡਤਾ ਤੇ ਥੱਲੇ ਬੈਠਾ ਵਿਹੜੇ ਦੇ ਵਿੱਚ ਦੋਸਤੋ।
ਵੇਖ ਸਕਦੇ ਆ, ਜੇ ਬਾਈਆਂ ਦਾ 10 ਦਿਨ ਲੈ ਜਾਣੇ ਆ ਤੇ 10 ਦਿਨਾਂ ਨੂੰ ਦੋਸਤੋ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਸੀਲ ਸਾਊ ਆ ਦੋਸਤੋ, ਜਿਹੜੇ ਵੀਰ ਨੇ ਦੋਸਤੋ ਘਰੇ ਦੁੱਧ ਪੀਣ ਨੂੰ ਲੈਣੀ ਹੈ, ਚੰਗੀ ਵਹਿੜ ਆ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਇੱਥੇ ਆਓਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਸਾਫ ਸੁਥਰੀ ਵਹਿੜ ਆ ਦੋਸਤੋ। ਮੁੱਲ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਦੇਖ ਸਕਦੇ ਆ, ਢਿੱਲ ਹਵਾਨੇ ਦੇ ਵਿੱਚ ਪਈ ਹੈ ਕਾਫੀ ਹਜੇ। ਬਈ ਪ੍ਰਦੀਪ, ਕੀ ਰੇਟ ਰਹੂਗਾ ਇਹਦਾ?
ਇਹਦਾ ਵੀਰੇ ਮਤਲਬ ਕਿ ਜੇ ਉਵੇਂ ਮੁੱਲ ਕਰਾਉਣੇ ਤਾਂ ਆਪਣੇ 98 98,000 ਰੁਪਈਆ ਕਰਾ ਲਓ।
ਠੀਕ ਆ।
ਤੇ 92,000 ਰੁਪਈਆ ਚ ਬਸ ਛੋਟ ਛੱਪਾ ਕਰ ਦਾਂਗੇ ਬਾਈ।
92,000 ਚ ਮਾਣ ਤਾਨ ਥੋੜਾ ਬਹੁਤਾ ਕਰਦੇ ਆ।
ਹਾਂਜੀ, ਮਤਲਬ ਕਿ 80 82 ਵਾਲਾ ਫੋਨ ਨਾ ਲਾਵੇ, 85 ਵਾਲਾ ਨਾ ਫੋਨ ਲਾਵੇ ਵੀਰੇ।
ਲਓ ਵੀ, ਠੀਕ ਆ। ਲਓ ਵੀ, ਬਾਈ ਕਹਿੰਦਾ 85 ਵਾਲਾ ਵੀ ਨਾ ਫੋਨ ਲਾਵੇ, 92,000 ਚ ਥੋੜਾ ਬਹੁਤਾ ਮਾਣ ਤਾਨ ਹੋ ਜਾਊਗਾ। ਵੈੜ ਸਾਫ ਸੁਥਰੀ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਬਈ 2 ਨੰਬਰ ਦੀ ਗੱਲ ਕਰ ਲਈਏ, ਇਹ ਪਹਿਲਾ ਸੂਆ ਸੂੰਦੀ ਆ?
ਪਹਿਲਾ ਸੂਆ ਸੂੰਦੀ ਵੀਰੇ।
ਠੀਕ ਆ, ਤੇ ਕਿੰਨੇ ਦਿਨ ਲੈ ਜੂ ਬਈ ਇਹ?
ਬਸ ਹਫ਼ਤਾ ਕੁ ਲਊਗੀ ਵੀਰੇ ਉਹ।
ਹਫ਼ਤੇ ਦੇ ਲਗਭਗ ਇਹ ਲੈ ਜੂ।
ਗਰਮੀ ਕਰਕੇ ਕੋਈ 2 ਦਿਨ ਪਹਿਲਾਂ, 5-7 ਦਿਨ ਤੱਕ ਕੱਢਦੀ ਕੱਢਦੀ ਵੀਰੇ।
ਠੀਕ ਆ, ਪਾ ਦੂਗੀ 20 ਲੀਟਰ ਦੇ ਲਗਭਗ ਬਈ ਪਹਿਲੇ ਸੂਏ ਦੁੱਧ?
ਬਾਈ ਮਤਲਬ ਕਿ ਅਸੀਂ ਵੇਚਣ ਵਾਲੇ ਬੰਦੇ ਆ, ਵਪਾਰ ਲੈਣ ਤੇ ਕੋਈ ਵੀ ਵਪਾਰੀ ਤੇ ਭੇਜਦਾ ਨਹੀਂ ਹਨਾ, ਵੀ ਆਪਦੀ ਜੱਜਮੈਂਟ ਕਰਕੇ ਲੈ ਲਓ ਵੀ ਕਿੰਨਾ ਕੁ ਪਾਊਗੇ ਆਪਣੇ ਕਨੀ, ਕੋਈ 10 ਕਿਲੋ ਗਿਣ ਲੈ ਤੇ ਕੋਈ 20 ਕਿਲੋ ਗਿਣ ਲੈ।
ਠੀਕ ਆ, ਠੀਕ ਆ, ਠੀਕ ਆ। ਲਓ ਵੀ, ਚੰਗੀ ਜਾਤ ਕੁਆਲਿਟੀ ਵਾਲੀ ਆ, ਅਨੁਮਾਨ ਆ ਵੀ 20 ਲੀਟਰ ਪਾ ਸਕਦੀ ਹੈ। ਵੇਖ ਸਕਦੇ ਆ, ਫੇਸ ਦੋਸਤੋ ਬਹੁਤ ਸੋਹਣਾ, ਪਿਓਰ HF ਦੇ ਵਿੱਚ ਹੈਗੀ ਹੈ ਦੋਸਤੋ। ਵੇਖ ਸਕਦੇ ਆ, ਚੰਗੀ ਜਾਤ ਵਾਲੀ ਵਹਿੜ ਆ ਦੋਸਤੋ, ਕੱਦ ਕਾਠ ਸੋਹਣਾ, ਹਵਾਨਾ ਦੋਸਤੋ ਬਾਈਆਂ ਦਾ ਇੱਕ ਹਫਤਾ ਲੈ ਜਾਣਾ। ਬਾਕੀ ਦੋਸਤੋ ਹੁਣ ਵੀ ਚੰਗਾ ਤੇ ਬਾਕੀ ਹਫਤਾ ਜਾਂਦੀ ਹੈ ਤਾਂ ਸੋਹਣਾ ਤਿਆਰ ਕਰ ਜਾਣਾ। ਵੇਖ ਸਕਦੇ ਆ ਥਣਾਂ ਦਾ ਸਾਈਜ਼ ਦੋਸਤੋ, ਹੱਥੀ ਚਵਾਈ ਵਾਲਾ ਥਣ ਲੱਗਿਆ ਤੇ ਬਾਕੀ ਮਿਲਕ ਵੇਨ ਨਹੀਂ ਨਿਗਾਹ ਮਾਰ ਸਕਦੇ ਆ। ਹਵਾਨਾ ਦੋਸਤੋ ਕਰਮ ਵਾਲੀ ਨੇ ਇਹਨੇ ਵੀ ਫਿਕਸ ਜਿਹਾ ਹੀ ਤਿਆਰ ਕੀਤਾ। ਪਹਿਲਾ ਸੂਆ ਸੂੰਦੀ ਹੈ ਦੋਸਤੋ, ਕੱਦ ਕਾਠ ਪੂਰਾ ਵੱਡਾ ਵੇਖ ਸਕਦੇ ਆ। ਅਨੁਮਾਨ ਤੁਹਾਨੂੰ ਹੋ ਜਾਣਾ ਕਿੱਡੇ ਕੱਦ ਕਾਠ ਵਾਲੀ ਹੈ। ਵੀਡੀਓ ਦੇ ਵਿੱਚ ਦੋਸਤੋ ਜੇ ਗੱਲ ਕਰੀਏ ਨਾ, ਬਹੁਤ ਪਿੱਛੇ ਹੋ ਕੇ ਵੀਡੀਓ ਕਵਰ ਹੋ ਰਹੀ ਆ ਤੇ ਫੇਰ ਪੂਰੀ ਆਉਂਦੀ ਹੈ ਦੋਸਤੋ।
ਪੂਰੀਆਂ ਵੱਡੀਆਂ ਵੈੜਾਂ ਵੀਰੇ, ਕੋਈ ਨਿੱਕੀ ਨਹੀਂ।
ਦੇਖ ਸਕਦੇ ਆ, ਬਾਕੀ ਸੀਲ ਸਾਊ ਦੀ ਗੱਲ ਕਰੀਏ, ਸੀਲ ਸਾਊ ਆ। ਹਵਾਨਾ ਦੋਸਤੋ ਉੱਪਰ ਤੋਂ ਲੈ ਕੇ ਜੇ ਥੱਲੇ ਤਾਈਂ ਗੱਲ ਕਰੀਏ, ਪੂਰਾ ਚੌੜਾ ਹਵਾਨਾ ਦੇਖ ਸਕਦੇ ਆ। ਬਾਕੀ ਢਿੱਲੀ ਪਈ ਆ ਹਜੇ, ਥੋੜੀ ਭਾਲ ਜ਼ਰੂਰ ਆ ਇੱਕ ਪਾਸੇ, ਤੁਹਾਨੂੰ ਅਨੁਮਾਨ ਹੋ ਹੀ ਜਾਣਾ।
ਬਹੁਤ ਹਜੇ ਢਿੱਲ ਪਈ ਵੀਰੇ।
ਦੇਖ ਸਕਦੇ ਆ, ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ ਤਿਆਰ ਕੀਤਾ ਹੋਇਆ, ਗੈਪ ਵੀ ਚੰਗਾ ਤੇ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ। ਲੈ ਵੀ ਪ੍ਰਦੀਪ, ਇਹਨੂੰ ਵੀ ਖੋਲ ਲਈ ਇੱਕ ਵਾਰੀ। ਵੇਖ ਸਕਦੇ ਆ, ਕੱਦ ਕਾਠ ਵੇਲ ਵੂਲ ਚੰਗੀ ਆ। ਹਵਾਨਾ ਦੋਸਤੋ ਇਹਨੇ ਵੀ ਹੁਣ ਵੀ ਸੋਹਣਾ ਤਿਆਰ ਕੀਤਾ ਹੋਇਆ। ਬਾਕੀ ਦੋਸਤੋ ਜੇ ਹਫਤਾ ਇੱਕ ਲੈ ਕੇ ਜਾਂਦੀ ਹੈ ਬਾਈ ਦੇ ਦੱਸਣ ਮੁਤਾਬਕ, ਤੇ ਹੋਰ ਵੀ ਦੋਸਤੋ ਹਵਾਨਾ ਇਹਨੇ ਸੋਹਣਾ ਤਿਆਰ ਕਰ ਜਾਣਾ। ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਅਨੁਮਾਨ ਆ ਵੀ 20 ਲੀਟਰ ਦੇ ਲਗਭਗ ਇਹਨੇ ਪਹਿਲੇ ਸੂਏ ਦੁੱਧ ਪਾਉਣਾ, ਕਿਉਂਕਿ ਚੰਗੀ ਜਾਤ ਕੁਆਲਿਟੀ ਵਾਲੀ ਵਹਿੜ ਆ।
ਬਾਕੀ ਦੋਸਤੋ ਜਿਹੜਾ ਵੀਰ ਖਰੀਦਦਾ ਉਹ ਆਪਦੇ ਤੇ ਨਿਰਭਰ ਹੁੰਦਾ, ਆਪਦੀ ਸਮਝ ਨਾਲ ਖਰੀਦੇ ਵੀ 18 ਦਿੰਦੀ ਹੈ ਜਾਂ 20 ਦਿੰਦੀ ਆ, ਉਹ ਅਗਲੇ ਨੇ ਅਨੁਮਾਨ ਲਾਉਣਾ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ।
ਕਿਉਂਕਿ ਵੀਰੇ ਜੇ ਤਾਂ ਸੂਈਆਂ ਹੁੰਦੀਆਂ ਤਾਂ ਚਵਾ ਕੇ ਵੀ ਦੇ ਦਿੰਦੇ ਵੀਰੇ।
ਠੀਕ ਆ।
ਹੁਣ ਗੱਭਣਾ ਦਾ ਉਹ ਕਹਿਣ ਦੀ ਗੱਲ ਆ ਬਈ, ਮਤਲਬ ਕਿ ਬਰੀਡ ਨੇ ਬਾਕੀ ਕੁਆਲਿਟੀ ਨੇ ਦੁੱਧ ਦੇਣਾ, ਇੰਨਾ ਦੁੱਧ ਤਾਂ ਬੜਾ ਆਰਾਮ ਨਾਲ ਦੇਣਗੀਆਂ ਵੀਰੇ।
ਹਾਂ, ਸਹੀ ਗੱਲ ਆ। ਠੀਕ ਆ। ਤੇ ਬਾਈ ਪ੍ਰਦੀਪ, ਕੀ ਮੁੱਲ ਕਰ ਦਿਆਂਗੇ ਇਹਦਾ?
ਇਹਦਾ ਵੀ 92,000 ਰੁਪਏ ਵੀਰੇ।
ਇਹਦਾ ਵੀ 92,000। ਲਓ ਵੀ ਰੇਟ ਦੋਨਾਂ ਦੇ ਹੀ 92 92,000 ਰੁਪਈਆ। ਮੌਕੇ ਤੇ ਥੋੜਾ ਬਹੁਤਾ ਦੋਨਾਂ ਦੇ ਵਿੱਚੋਂ ਮਾਨਤਾਨ ਹੋਊਗਾ। ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ। ਸ਼ਹਿਰ ਫਰੀਦਕੋਟ, ਕੋਠੇ ਰੋਡ ਰਹਿ ਜਾਂਦੇ ਦੋਸਤੋ, ਚਹਿਲ ਰੋਡ ਦੇ ਉੱਤੇ। ਤੇ ਬਾਈ ਦਾ ਪ੍ਰਦੀਪ ਦਾ ਦੋਸਤੋ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।